ਉਹ ਕਹਿੰਦੇ ਕਾਂਗਰਸ ਪਾਰਟੀ ਹੈ ਜਿਹੜੀ ਜੇਕਰ ਨਾ ਹੀ ਲੋਕਤੰਤਰ ਨੂੰ ਖਤਰਾ ਹੈ ਕਿ ਕਾਂਗਰਸ ਪਾਰਟੀ ਹੈ ਜਿਹੜੀ ਉਹਦਾ ਪੰਜਾਬ ਦੇ ਅੰਦਰ ਤੇ ਦੇਸ਼ ਦੇ ਅੰਦਰ ਬਹੁਤ ਆਉਣਾ ਜ਼ਰੂਰੀ ਹੈ।
ਡਾਕਟਰ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਦੇ ਛੋਲੇ ਗਾਉਂਦੇ ਸੀ ਵੀ ਆਮ ਆਦਮੀ ਪਾਰਟੀ ਇਮਾਨਦਾਰਾਂ ਦੀ ਸਰਕਾਰ ਆ। ਫਿਰ ਚਾਰ ਸਾਲ ਬਾਅਦ ਜਿਹੜੀ ਇਮਾਨਦਾਰਾਂ ਦੀ ਸਰਕਾਰ ਤੀ ਉਹਨੂੰ ਕੀ ਸਿੱਕ ਗਿਆ। ਫਿਰ ਇਹੀ ਡਾਕਟਰ ਗਾਂਧੀ ਕਹਿੰਦੇ ਰਹੇ ਨੇ ਵੀ ਇਹ ਲੋਟੂਆਂ ਦੀ ਸਰਕਾਰ ਆ। ਸੋ ਧਰਮਵੀਰ ਗਾਂਧੀ ਮੈਂ ਸਮਝਦਾ ਵੀ ਦਲ ਬਦਲੂ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਖਹਿੜਾ ਛੁਡਾ ਕੇ ਕਾਂਗਰਸ 'ਚ ਆ ਗਏ। ਕਾਂਗਰਸ ਦੇ ਵਿੱਚ ਮੈਨੂੰ ਲੱਗਦਾ ਵੀ ਅੱਧ ਤੋਂ ਵੱਧ ਕਾਂਗਰਸ ਉਹਨਾਂ ਦੇ ਖਿਲਾਫ ਹੋਈ ਬੈਠੀ ਆ। ਪੰਜਾਬ ਨੂੰ ਲੋੜ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਲੋਕ ਬਣਾਉਣ ਲਈ ਤਿਆਰ ਬੈਠੇ ਨੇ। ਲੋਕ ਇਹਨਾਂ ਦੇ ਝੂਠ ਦੇ ਬਲੇਵੇ ਦੇ ਵਿੱਚ ਹੁਣ ਨਹੀਂ ਆਉਣਗੇ।
ਅਕਾਲੀ ਦਲ ਦੀ ਸਾਂਝ ਪਿਆਲੀ ਰਹੀ ਹੈ ਜੱਸਾ ਖੋਖ ਜੀ, ਪਹਿਲਾਂ ਪਹਿਲਾਂ ਸਮਝੌਤਾ ਹੁੰਦਾ ਸੀਗਾ ਭਾਜਪਾ ਨਾਲ।
ਸਮਝੌਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਜੋੜੀ ਤਾਂ ਜੋੜੀ ਵੀ ਪੰਜਾਬ, ਪੰਜਾਬੀ ਤੇ ਪੰਥ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸੀ। ਪਰ ਜੇ ਸਾਂਝ ਲੰਬੇ ਸਮੇਂ ਦੀ ਸਾਂਝ ਤੋੜੀ ਕੇਂਦਰ ਦੇ ਨਾਲ, ਤਾਂ ਉਹ ਵੀ ਪੰਜਾਬ, ਪੰਜਾਬੀ ਤੇ ਪੰਥ ਦੇ, ਸਿੱਖ ਪੰਥ ਦੇ ਮੁੱਦਿਆਂ ਨੂੰ ਮੁੱਖ ਰੱਖ ਕੇ ਉਹ ਸਾਂਝ ਤੋੜੀ ਆ, ਲੰਬੇ ਸਮੇਂ ਦੀ ਸਾਂਝ ਤੋੜੀ ਆ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਲਗਾਤਾਰ ਗਰਮਾ ਰਿਹਾ, ਜਿੱਥੇ ਦਲ ਬਦਲੀਆਂ ਦਾ ਮਾਹੌਲ ਹੈ ਜਿਹੜਾ ਉਹ ਵੀ ਜਾਰੀ ਹੈ, ਉੱਥੇ ਹੀ ਸਿਆਸੀ ਵਿਰੋਧੀਆਂ ਨੂੰ ਘੇਰਨ ਦਾ ਜਿਹੜਾ ਹੈਗਾ, ਇੱਕ ਦੂਜੇ ਤੇ ਚਿੱਕੜ ਸੁੱਟਣ ਦਾ ਵੀ ਜਿਹੜਾ ਹੈਗਾ ਲਗਾਤਾਰ ਜਿਹੜੇ ਆਗੂ ਨੇ ਉਹ ਕਰ ਰਹੇ ਨੇ। ਉੱਥੇ ਹੀ ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਕਹੇ ਜਾਣ ਵਾਲੇ ਯੂਥ ਵਿੰਗ ਦੇ ਮੁੱਖ ਬੁਲਾਰੇ ਜੱਸਾ ਖੋਖ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਹਾਲਾਤਾਂ ਦੇ ਉੱਤੇ ਗੱਲਬਾਤ ਕਰਾਂਗੇ। ਜੱਸਾ ਖੋਖ, ਤੁਹਾਡਾ ਜਿਹੜਾ D five channel Punjabi ਤੇ ਸਵਾਗਤ ਹੈ।
ਮੈਂ D five channel ਦੇ ਪੰਜਾਬੀ ਦੇ ਸਮੁੱਚੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੱਸਾ ਖੋਖ ਜੀ, ਸਭ ਤੋਂ ਪਹਿਲਾਂ ਇਹ ਦੱਸਿਓ ਵੀ ਇਹ ਲੋਕ ਸਭਾ ਹਲਕਾ ਪਟਿਆਲਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਨੇ ਜਿਹੜੇ ਉਹਨਾਂ ਨੂੰ ਟਿਕਟ ਦਿੱਤਾ ਗਿਆ। ਤੁਸੀਂ ਲੋਕਾਂ ਜਾ ਰਹੇ ਹੋ ਦੋ ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਬਾਅਦ, ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਮਾਹੌਲ ਹੈ, ਲੋਕ ਨੇ ਜਿਹੜੇ ਕਿਸ ਤਰ੍ਹਾਂ ਦਾ ਰਿਸਪੌਂਸ ਦੇ ਰਹੇ ਨੇ?
ਦੇਖੋ, ਜੋ ਐਨ ਕੇ ਸ਼ਰਮਾ ਜੀ ਨੇ ਉਹ ਬਹੁਤ ਹੀ ਬੇਦਾਗ ਸ਼ਖਸੀਅਤ ਨੇ। ਬਨੂੜ ਦੇ ਲੋਹਗੜ੍ਹ ਪਿੰਡ ਦੇ ਵਿੱਚੋਂ ਪੈਦਾ ਹੋਏ, ਪਿੰਡ ਦੇ ਸਰਪੰਚ ਬਣੇ, ਦੋ ਵਾਰ ਨਗਰ ਕੌਂਸਲ ਜੀਰਕਪੁਰ ਦੇ ਪ੍ਰਧਾਨ ਰਹੇ ਅਤੇ ਫਿਰ ਐਮ ਐਲ ਏ ਬਣੇ।
ਸੋ ਜੋ ਐਨ ਕੇ ਸ਼ਰਮਾ ਜੀ ਨੇ, ਐਨ ਕੇ ਸ਼ਰਮਾ ਜੀ ਇੱਕ ਜ਼ਮੀਨੀ ਪੱਧਰ ਤੋਂ ਉੱਠੇ ਹੋਏ ਲੀਡਰ ਨੇ। ਉਹਨਾਂ ਨੂੰ ਲੋਕਾਂ ਦੀਆਂ ਤਕਲੀਫਾਂ ਦਾ ਪਤਾ, ਉਹ ਲੋਕਾਂ ਦੇ ਵਿੱਚ ਰਹਿੰਦੇ ਨੇ, ਪਿੰਡ ਦੇ ਵਿੱਚ ਹੁਣ ਤੱਕ ਵੀ ਉਹ ਪਿੰਡ ਦੇ ਵਿੱਚ ਰਹਿੰਦੇ ਨੇ। ਹਾਲਾਂਕਿ ਭਾਵੇਂ ਪਰਮਾਤਮਾ ਵਾਹਿਗੁਰੂ ਦੀ ਉਹਨਾਂ 'ਤੇ ਬਹੁਤ ਕਿਰਪਾ, ਪਰ ਉਹ ਆਪਦੇ ਪਿੰਡ ਦੇ ਭਾਈਚਾਰੇ ਦੇ ਵਿੱਚ ਉਹਨਾਂ ਨੇ ਆਪਦਾ ਪੁਰਾਣਾ ਘਰ ਰੱਖਿਆ ਹੋਇਆ। ਬੇਦਾਗ ਸ਼ਖਸੀਅਤ ਨੇ। ਐਨ ਕੇ ਸ਼ਰਮਾ ਵਰਗਾ ਕੈਂਡੀਡੇਟ ਪਟਿਆਲਾ ਵਾਸੀਆਂ ਨੂੰ ਮਿਲਣਾ ਮੁਸ਼ਕਲ ਆ।
ਤੁਸੀਂ ਇਹ ਗੱਲ ਕਹਿ ਰਹੇ ਹੋ, ਉਧਰਲੇ ਪਾਸੇ ਡਾਕਟਰ ਧਰਮਵੀਰ ਗਾਂਧੀ ਦੀ ਗੱਲ ਕਰ ਲਈਏ, ਉਹ ਕਹਿੰਦੇ ਮੈਂ ਇੱਕ ਸਮਾਜ ਸੇਵੀ ਹਾਂ। ਪਿਛਲਾ ਜਿਹੜਾ ਉਹਨਾਂ ਦਾ ਰਿਕਾਰਡ ਹੈ, ਜਦੋਂ ਐਮਪੀ ਰਹੇ ਉਹ ਕਹਿੰਦੇ ਸਕੂਲਾਂ ਨੂੰ ਬਹੁਤ ਗ੍ਰਾਂਟਾਂ ਦਿੱਤੀਆਂ ਨੇ, ਤੇ ਕਿਤੇ ਨਾ ਕਿਤੇ ਉਹ ਕਹਿੰਦੇ ਕਾਂਗਰਸ ਪਾਰਟੀ ਹੈ ਜਿਹੜੀ, ਜੇਕਰ ਨਾ ਹੀ ਲੋਕਤੰਤਰ ਨੂੰ ਖਤਰਾ ਹੈ ਕਿ ਕਾਂਗਰਸ ਪਾਰਟੀ ਹੈ ਜਿਹੜੀ, ਉਹਦਾ ਪੰਜਾਬ ਦੇ ਅੰਦਰ ਤੇ ਦੇਸ਼ ਦੇ ਅੰਦਰ ਬਹੁਤ ਆਉਣਾ ਜ਼ਰੂਰੀ ਹੈ।
ਦੇਖੋ, ਡਾਕਟਰ ਧਰਮਵੀਰ ਗਾਂਧੀ ਪਹਿਲਾਂ ਤਾਂ ਝਾੜੂ ਪਾਰਟੀ ਦੇ ਵਿੱਚ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਰਹੇ ਨੇ। ਪੰਜ ਸਾਲ ਦੇ ਵਿੱਚ ਦਸ ਦਸ ਲੋਕਾਂ ਦੇ ਵਿੱਚ ਉਹ ਕਿੰਨਾ ਕੁ ਗਏ ਨੇ। ਡਾਕਟਰ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਦੇ ਸ਼ੋਲੇ ਗਾਉਂਦੇ ਸੀ ਵੀ ਆਮ ਆਦਮੀ ਪਾਰਟੀ ਇਮਾਨਦਾਰਾਂ ਦੀ ਸਰਕਾਰ ਆ। ਫਿਰ ਚਾਰ ਸਾਲ ਬਾਅਦ ਜਿਹੜੀ ਇਮਾਨਦਾਰਾਂ ਦੀ ਸਰਕਾਰ ਤੀ ਉਹਨੂੰ ਕੀ ਸਿੱਕ ਗਿਆ। ਫਿਰ ਇਹੀ ਡਾਕਟਰ ਗਾਂਧੀ ਕਹਿੰਦੇ ਰਹੇ ਨੇ ਵੀ ਇਹ ਲੋਟੂਆਂ ਦੀ ਸਰਕਾਰ ਆ। ਸੋ ਧਰਮਵੀਰ ਗਾਂਧੀ ਮੈਂ ਸਮਝਦਾ ਵੀ ਦਲ ਬਦਲੂ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਖਹਿੜਾ ਛਡਾ ਕੇ ਕਾਂਗਰਸ 'ਚ ਆ ਗਏ। ਕਾਂਗਰਸ ਦੇ ਵਿੱਚ ਮੈਨੂੰ ਲੱਗਦਾ ਵੀ ਅੱਧ ਤੋਂ ਵੱਧ ਕਾਂਗਰਸ ਉਹਨਾਂ ਦੇ ਖਿਲਾਫ ਹੋਈ ਬੈਠੀ ਆ, ਕਿਉਂਕਿ ਜੋ ਕਾਂਗਰਸ ਦੇ ਟਕਸਾਲੀ ਵਰਕਰ ਨੇ ਉਹ ਮਹਿਸੂਸ ਕਰਦੇ ਨੇ ਵੀ ਇੱਕ ਜੋ ਸਾਡੇ ਉੱਤੇ ਕੈਂਡੀਡੇਟ ਦਲ ਬਦਲੂ ਥੋਪਤਾ ਲਿਆ ਕੇ ਪੀੜ੍ਹੀ ਦਰ ਪੀੜ੍ਹੀ ਕਾਂਗਰਸੀ ਰੁੱਸੇ ਬੈਠੇ ਨੇ ਉਹਨਾਂ ਤੋਂ।
ਤੇ ਜੇਕਰ ਗੱਲ ਕਰੀਏ ਮਹਾਰਾਣੀ ਪਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਹੈ, ਸੀਐਮ ਵੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਤੇ ਉਹਨਾਂ ਦਾ ਕਹਿਣਾ ਕਿ ਜੇਕਰ ਮੈਨੂੰ ਇਸ ਵਾਰ ਚੁਣਦੇ ਹੋ ਤਾਂ ਜਿੰਨਾ ਪਹਿਲਾਂ ਪੰਜ ਟਰਮਾਂ 'ਚ ਵਿਕਾਸ ਕਰਿਆ, ਕਹਿੰਦੇ ਨਰਿੰਦਰ ਮੋਦੀ ਦੀ ਬਦੌਲਤ ਇੱਕ ਟਰਮ 'ਚ ਉਹਨਾਂ ਵਿਕਾਸ ਕਰੂੰਗਾ।
ਇਹ ਮਹਿਲਾਂ ਵਾਲੇ ਨੇ ਜੋ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਪਹਿਲਾਂ ਤਿੰਨ ਚਾਰ ਵਾਰ ਉਹ ਮੈਂਬਰ ਪਾਰਲੀਮੈਂਟ ਰਹੇ ਨੇ ਪਟਿਆਲੇ ਤੋਂ। ਲੋਕਾਂ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ ਪਿਆ। ਲੋਕਾਂ ਨੂੰ ਪਤਾ ਵੀ ਇਹ ਉਹ ਲੋਕ ਨੇ ਮਹਿਲਾਂ ਵਾਲੇ ਜਿਹੜੇ ਜਿੱਤ ਕੇ ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦਾ ਬੂਹਾ ਵੀ ਨਹੀਂ ਖੋਲ੍ਹਦੇ। ਲੋਕਾਂ ਨੂੰ ਮਿਲਣਾ ਤਾਂ ਦੂਰ ਦੀ ਗੱਲ ਆ, ਇਹ ਆਪਣੇ ਬੂਹੇ ਤੱਕ ਕਿਸੇ ਨੂੰ ਜਾਣ ਤੱਕ ਨਹੀਂ ਦਿੰਦੇ। ਮਹਾਰਾਣੀ ਜੀ ਤਿੰਨ ਵਾਰ ਕਾਂਗਰਸ ਦੀ ਟਿਕਟ ਤੋਂ ਐਮਪੀ ਰਹੇ ਨੇ। ਜੇ ਇੱਕ ਵਾਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਐਡਾ ਕਿਹੜਾ ਆਪਣੇ 'ਤੇ ਦਬਾਅ ਪੈ ਗਿਆ ਸੀਗਾ ਵੀ ਆਪਾਂ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ। ਸੀ ਐਮ ਬਣਾਇਆ ਕਾਂਗਰਸ ਨੇ, ਐਡੀ ਵੱਡੀ ਸੱਤਾ ਇਸ ਮਹਿਲ ਵਾਲਿਆਂ ਨੂੰ ਦੇ ਕੇ ਰੱਖੀ। ਪਰ ਹੁਣ ਲੋਕ ਦੇਖੋ ਤੁਸੀਂ ਕੀ ਕੁਛ ਹੋ ਰਿਹਾ, ਮਹਾਰਾਣੀ ਸਾਹਿਬ ਨੂੰ ਪਿੰਡਾਂ ਦੇ ਵਿੱਚ ਲੋਕ ਵੜਨ ਨਹੀਂ ਦੇ ਰਹੇ ਅਤੇ ਲੋਕ ਇਹ ਭਲੀ ਭਾਂਤ ਜਾਣੂ ਨੇ ਵੀ ਇਹਨਾਂ ਨੇ ਵੋਟਾਂ ਲੈ ਕੇ ਪਹਿਲਾਂ ਤਿੰਨ ਸਾਲ ਜ਼ਿਲ੍ਹੇ ਦਾ ਕੁਛ ਨਹੀਂ ਕਰਿਆ ਪਟਿਆਲੇ ਦਾ, ਅਤੇ ਹੁਣ ਵੀ ਇਹਨਾਂ ਨੇ ਆ ਵੋਟਾਂ ਲੈਣ ਤੋਂ ਬਾਅਦ ਕਿਸੇ ਨੂੰ ਮਿਲਣਾ ਤੱਕ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਦੋ ਸਾਲ ਦੀ ਜਿਹੜੀ ਕਾਰਗੁਜ਼ਾਰੀ ਆ ਆਮ ਆਦਮੀ ਪਾਰਟੀ ਦੀ ਜਾਂ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਉਹ ਕਹਿੰਦੇ ਵੀ ਤੇਰਾਂ ਜ਼ੀਰੋ, ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ, ਦੋ ਸਾਲ ਦੀ ਕਾਰਗੁਜ਼ਾਰੀ।
ਤੇਰਾਂ ਦੀਆਂ ਤੇਰਾਂ ਤਾਂ ਪਹਿਲਾਂ ਸੰਗਰੂਰ ਦੇ ਵਿੱਚ ਲੋਕਾਂ ਨੇ ਦੇਖਿਆ ਕੀ ਕਰਿਆ, ਜਿੱਥੇ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਜਿੱਥੋਂ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀ ਸੰਗਰੂਰ, ਉੱਥੋਂ ਹੀ ਲੋਕਾਂ ਨੇ ਹਾਰ ਦਾ ਮੂੰਹ ਦਿਖਾਇਆ। ਸੋ ਇਹ ਹਵਾਈ ਗੱਲਾਂ ਹੁੰਦੀਆਂ ਨੇ ਤੇਰਾਂ ਜ਼ੀਰੋ ਵਾਲੀਆਂ, ਇਹ ਲੋਕਾਂ ਨੇ ਫੈਸਲਾ ਕਰਨਾ। ਲੋਕ ਮੈਂ ਸਮਝਦਾ ਬੜੇ ਸਿਆਣੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਡੇ ਵੱਡੇ ਦਾਅਵੇ ਕਰਦੇ ਨੇ ਪਰ ਕਿਸੇ ਗੱਲ 'ਤੇ ਖੜ੍ਹਦੇ ਨਹੀਂ। ਪਹਿਲਾਂ ਕਿਸਾਨਾਂ ਦਾ ਦੇਖੋ ਤੁਸੀਂ ਕੀ ਹਾਲ ਹੋਇਆ, ਫਸਲਾਂ ਕਿਸਾਨਾਂ ਦੀਆਂ ਬਰਬਾਦ ਹੋ ਗਈਆਂ। ਮੁੱਖ ਮੰਤਰੀ ਸਾਹਿਬ ਨੇ ਸਟੇਟਮੈਂਟਾਂ ਦਿੱਤੀਆਂ ਵੀ ਗਦਾਵਰੀਆਂ ਬਾਅਦ 'ਚ ਕਰਾਂਗੇ, ਪਹਿਲਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ, ਬੱਕਰੀ ਅਤੇ ਮੁਰਗੀ ਦੇ ਮਰੀ ਦੇ ਪੈਸੇ ਵੀ ਦੇਵਾਂਗੇ। ਮੈਂ ਸਮਝਦਾ ਵੀ ਬੱਕਰੀ ਮੁਰਗੀ ਮਰੀ ਦੇ ਪੈਸੇ ਦਾ ਦੂਰ ਦੀ ਗੱਲ ਆ, ਵੀ ਕਿਸਾਨ ਭਰਾਵਾਂ ਦੇ ਖੇਤਾਂ ਤੱਕ ਕੋਈ ਗਦਾਵਰੀ ਤੱਕ ਕਰਨ ਦੀ ਦੂਰ ਦੀ ਗੱਲ ਆ, ਕੋਈ ਖੇਤਾਂ ਦੇ ਰਾਹ ਤੱਕ ਨਹੀਂ ਪਿਆ ਅਫਸਰ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ, ਕਿੰਨਾ ਕੀ ਹੋਇਆ। ਘਰਾਂ ਦੇ ਘਰ ਹੜ੍ਹ ਗਏ, ਤੁਸੀਂ ਆਪ ਦੇਖੇ ਨੇ ਕੀ ਹਾਲਾਤ ਪੰਜਾਬ ਦੇ ਬਣ ਗਏ ਸੀ, ਲੋਕ ਸਹਿਮੇ ਪਏ ਸੀਗੇ। ਪਰ ਇਹ ਆਮ ਆਦਮੀ ਦੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਪਰ ਝੂਠ ਬੋਲ ਕੇ ਇੱਕ ਲੋਲੀਪੌਪ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਪਰ ਲੋਕ ਹੁਣ ਬਹੁਤ ਅੱਕੇ ਬੈਠੇ ਨੇ। ਤੁਸੀਂ ਦੇਖਿਓ,
ਤੁਸੀਂ ਕਹਿੰਦੇ ਜੱਸਾ ਖੋਖ ਜੀ, ਉਹ ਕਹਿੰਦੇ ਕਹਿੰਦੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ, ਜਰਿਆ ਨਹੀਂ ਜਾਂਦਾ ਧਨਾਡਾਂ ਤੋਂ। ਕਹਿੰਦੇ ਭ੍ਰਿਸ਼ਟਾਚਾਰ ਖਤਮ ਹੋ ਗਿਆ, ਰਿਸ਼ਵਤਖੋਰੀ ਖਤਮ ਹੋ ਗਈ ਤੇ ਨਾਲ ਦੀ ਨਾਲ ਕਹਿੰਦੇ ਨਸ਼ਾ ਵੀ ਪੰਜਾਬ 'ਚ ਅਸੀਂ ਖਤਮ ਕਰਤਾ।
ਦੇਖੋ ਤੁਸੀਂ, ਆਪਾਂ ਜੇ ਗੱਲ ਕਰੀਏ ਵੀ ਆਮ ਘਰਾਂ ਦਾ ਮੁੰਡਾ, ਫਿਰ ਆਮ ਘਰਾਂ ਦੇ ਮੁੰਡੇ ਵਾਂਗ ਰਹੇ। ਜੇ ਆਮ ਘਰਾਂ ਦਾ ਮੁੰਡਾ ਪੰਜਾਬ ਦੇ ਲੋਕਾਂ ਨੇ ਚੁਣਿਆ ਤਾਂ ਫਿਰ ਐਡੀਆਂ ਐਡੀਆਂ ਸਿਕਿਉਰਟੀਆਂ ਲੈ ਕੇ, ਐਡੇ ਐਡੇ ਗਨਮੈਨ ਲੈ ਕੇ, ਇਹੀ ਮੁੱਖ ਮੰਤਰੀ ਸਾਹਿਬ ਤੰਜ ਕਰਦੇ ਹੁੰਦੇ ਸੀਗੇ ਸਟੇਜਾਂ 'ਤੇ ਚੜ੍ਹ ਚੜ੍ਹ ਕੇ ਦਸ ਸਾਲ ਪਹਿਲਾਂ ਵੀ ਸਿਕਿਉਰਟੀਆਂ ਰੱਖਦੇ ਨੇ, ਐਡੀਆਂ ਐਡੀਆਂ ਗੱਡੀਆਂ ਰੱਖਦੇ ਨੇ। ਹੁਣ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਅਮਲ ਕਰਨ ਆਪਣੇ 'ਤੇ, ਉਹ ਸਿਕਿਉਰਟੀਆਂ ਤੋਂ ਬਿਨਾਂ ਜਾਣ, ਗੱਡੀਆਂ ਤੋਂ ਬਿਨਾਂ ਜਾਣ, ਲੋਕਾਂ ਦੇ ਵਿੱਚ ਬੈਠਣ, ਸੱਥਾਂ ਦੇ ਵਿੱਚ ਬੈਠਣ, ਪਤਾ ਲੱਗੂਗਾ ਵੀ ਲੋਕ ਕੀ ਕਹਿੰਦੇ ਨੇ ਉਹਨਾਂ ਦੇ ਬਾਰੇ। ਸਾਹਮਣੇ ਤਾਂ ਤਾਂ ਹੀ ਆਊਗਾ ਨਾ। ਜੇ ਆਪਾਂ ਗੱਲ ਕਰਦੇ ਹਾਂ ਕਰਪਸ਼ਨ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ ਆਪਾਂ, ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਦੇਖੋ ਹਾਲਾਤ ਕੀ ਨੇ।
ਭ੍ਰਿਸ਼ਟਾਚਾਰ ਤੇ ਨਸ਼ੇ
ਹਾਲਾਤ ਇਹੋ ਜਿਹੇ ਬਣ ਗਏ ਵੀ ਕੋਈ ਵੀ ਤਹਿਸੀਲਾਂ ਦੇ ਵਿੱਚ ਐਨ ਓ ਸੀਆਂ ਦਾ ਇਹਨਾਂ ਨੇ ਬਿਆਨ ਦਿੱਤਾ ਵੀ ਜਿਹੜੀਆਂ ਰਜਿਸਟਰੀਆਂ ਹੋਣਗੀਆਂ ਉਹ ਐਨ ਓ ਸੀ ਤੋਂ ਬਿਨਾਂ ਹੋਣਗੀਆਂ। ਇਹ ਲਾਗੂ ਹੋਇਆ? ਲੋਕ ਤੜਫਦੇ ਫਿਰਦੇ ਨੇ ਜਿਹਨਾਂ ਰਜਿਸਟਰੀਆਂ ਕਰਾਉਣੀਆਂ ਨੇ, ਕਿਸੇ ਨੇ ਮਕਾਨ ਦੀ ਕਰਾਉਣੀ ਆ, ਕਿਸੇ ਨੇ ਪਲਾਟ ਦੀ ਕਰਾਉਣੀ ਆ, ਲੋਕ ਧੱਕੇ ਖਾਂਦੇ ਫਿਰਦੇ ਨੇ, ਬਿਨਾਂ ਪੈਸੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਬੁਰਾ ਹਾਲ ਇਹਨਾਂ ਨੇ ਕਰਤਾ। ਪੰਜਾਬ ਇਹਨਾਂ ਨੇ ਬਰਬਾਦੀ ਦੇ ਕੰਢੇ ਖੜ੍ਹਾ ਕਰ ਦਿੱਤਾ। ਪੰਜਾਬ ਨੂੰ ਲੋੜ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਲੋਕ ਬਣਾਉਣ ਲਈ ਤਿਆਰ ਬੈਠੇ ਨੇ। ਲੋਕ ਇਹਨਾਂ ਦੇ ਝੂਠ ਦੇ ਬਲੇਵੇ ਦੇ ਵਿੱਚ ਹੁਣ ਨਹੀਂ ਆਉਣਗੇ।
ਨਹੀਂ। ਦੂਸਰੀ ਗੱਲ ਇਹ ਹੈ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਹੈ, ਕਹਿੰਦੇ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ।
ਥੂਹੀ ਸਾਹਿਬ, ਇੱਕ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ, ਸੱਤ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਹੈਗੀ, ਪਹਿਲਾਂ ਪੰਜ ਸਾਲ ਕਾਂਗਰਸ ਦੀ ਰਹੀ ਆ, ਦੋ ਸਾਲ ਹੁਣ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਈ, ਇਹਨਾਂ ਨੂੰ ਸੁਖਬੀਰ ਬਾਦਲ ਹੀ ਕਿਉਂ ਦਿਖੀ ਜਾਂਦਾ? ਸੁਖਬੀਰ ਬਾਦਲ ਦਾ ਇੰਨਾ ਸਹਿਮ ਕਿਉਂ ਆ? ਕਿਉਂਕਿ ਪੰਜਾਬ ਦੇ ਲੋਕ ਇੱਕ ਵਾਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੇ ਆਪਾਂ ਇੱਕ ਝੂਠ ਨੂੰ ਸੌ ਵਾਰ ਬੋਲਾਂਗੇ ਤਾਂ ਉਹ ਸੱਚ ਲੱਗਣ ਲੱਗ ਜਾਂਦਾ। ਪਰ ਪੰਜਾਬ ਦੇ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਵੀ ਇਹਨਾਂ ਦਾ ਜਿਹੜਾ ਬਹਿਰੂਪੀਆ ਰੂਪ ਆ ਉਹ ਸਾਹਮਣੇ ਆ ਗਿਆ, ਵੀ ਇਹ ਝੂਠ ਬੋਲ ਕੇ ਝੂਠ ਬੋਲ ਕੇ ਵੋਟਾਂ ਲੈਣ ਦੇ ਨੇ, ਮੁੜ ਕੇ ਖੜਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਸ਼ੁਰੂ ਕਰੀ ਆ। ਪੰਜਾਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਪ ਮੁਹਾਰੇ ਟਰੈਕਟਰ ਲੈ ਕੇ, ਕੰਬਾਈਨਾਂ ਲੈ ਕੇ, ਤੁਸੀਂ ਪਿਛਲੇ ਦਿਨੀ ਮੋਹਾਲੀ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਕੰਬਾਈਨਾਂ ਸੜਕ 'ਤੇ ਖੜ੍ਹਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਵਾਗਤ ਕੀਤਾ। ਇਹ ਲੋਕਾਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਤੋਂ ਜਰਿਆ ਨਹੀਂ ਜਾਂਦਾ ਵੀ ਪੰਜਾਬ ਦੇ ਲੋਕਾਂ ਨੂੰ ਇਹ ਜਾਗਰੂਕ ਹੋ ਗਏ ਵੀ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਬਚਾ ਸਕਦਾ।
ਇਹ ਭਾਜਪਾ ਦੀ ਕਿਵੇਂ ਦੇਖਦੇ ਹੋ? ਪੰਜਾਬ ਦੇ ਅੰਦਰ ਕਿਸਾਨਾਂ ਵੱਲੋਂ ਘਿਰਾਓ ਵੀ ਕੀਤਾ ਜਾਂਦਾ ਹੈ, ਪਰੰਤੂ ਭਾਜਪਾ ਦੇ ਆਗੂ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਹੈਗਾ ਚੋਣ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ। ਭਾਜਪਾ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਭਾਜਪਾ ਤਾਂ ਮੈਂ ਚਾਹੁੰਦਾ ਵੀ ਸਭ ਤੋਂ ਵੱਡੀ ਜੇ ਪੰਜਾਬ ਦੀ ਦੁਸ਼ਮਣ ਜਮਾਤ ਆ ਤਾਂ ਉਹ ਭਾਜਪਾ, ਕਿਉਂਕਿ ਸਾਡੇ ਕਿਸਾਨ ਵੀਰਾਂ ਨੂੰ ਪਹਿਲਾਂ ਜਦੋਂ ਖੇਤੀ ਬਿੱਲਾਂ ਦੇ ਉੱਤੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤਾਂ ਭਾਜਪਾ ਦਾ ਵੱਡਾ ਰੋਲ ਸੀ ਉਹਦੇ ਵਿੱਚ, ਅਤੇ ਹੁਣ ਵੀ ਇਹ ਕਮਿਟਮੈਂਟ ਕਰਕੇ ਭੱਜੇ ਨੇ ਕਿਸਾਨਾਂ ਦੇ ਨਾਲ ਵੀ ਅਸੀਂ ਐਮ ਐਸ ਪੀ ਗਰੰਟੀ ਦੇਵਾਂਗੇ।
ਅਕਾਲੀ ਦਲ ਦੀ ਸਾਂਝ ਪਿਆਲੀ ਰਹੀ ਹੈ ਜੱਸਾ ਖੋਖ ਜੀ, ਪਹਿਲਾਂ ਪਹਿਲਾਂ ਸਮਝੌਤਾ ਹੁੰਦਾ ਸੀਗਾ ਭਾਜਪਾ ਨਾਲ।
ਥੂਹੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਮਝੌਤਾ ਹੁੰਦਾ ਸੀਗਾ, ਸਮਝੌਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਜੋੜੀ ਤਾਂ ਜੋੜੀ ਵੀ ਪੰਜਾਬ, ਪੰਜਾਬੀ ਅਤੇ ਪੰਥ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸੀ। ਪਰ ਜੇ ਸਾਂਝ ਲੰਬੇ ਸਮੇਂ ਦੀ ਸਾਂਝ ਤੋੜੀ ਕੇਂਦਰ ਦੇ ਨਾਲ ਤਾਂ ਉਹ ਵੀ ਪੰਜਾਬ, ਪੰਜਾਬੀ ਅਤੇ ਪੰਥ ਦੇ, ਸਿੱਖ ਪੰਥ ਦੇ ਮੁੱਦਿਆਂ ਨੂੰ ਮੁੱਖ ਰੱਖ ਕੇ ਉਹ ਸਾਂਝ ਤੋੜੀ ਆ, ਲੰਬੇ ਸਮੇਂ ਦੀ ਸਾਂਝ ਤੋੜੀ ਆ। ਤਾਂ ਸਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਨਾਲ ਖੜ੍ਹਨ ਦਾ ਫੈਸਲਾ ਕੀਤਾ ਅਤੇ ਪੰਜਾਬੀ ਇਸ ਗੱਲ ਤੋਂ ਜਾਣੂ ਨੇ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ, ਇਹਨੂੰ ਰਾਜ ਭਾਗ ਦੇ ਵਿੱਚ ਲੈ ਕੇ ਆਉਣਾ ਪਊਗਾ।
ਤੁਹਾਨੂੰ ਲੱਗਦਾ ਵੀ ਭਾਜਪਾ ਜੇ ਪੰਜਾਬ 'ਚ ਆ ਜਾਂਦੀ ਹੈ ਆਉਣ ਵਾਲੇ ਸਮੇਂ 'ਚ, ਜਿਵੇਂ ਹੁਣ ਲੋਕ ਸਭਾ ਦੀਆਂ ਚੋਣਾਂ ਨੇ, ਅੱਗੇ ਵਿਧਾਨ ਸਭਾ 'ਚ ਵੀ ਪੰਜਾਬ ਉਹ ਕਹਿੰਦੇ ਵੀ ਜ਼ਰੂਰੀ ਹੈ ਵੀ ਜੇ ਵਿਕਾਸ ਕਰਨਾ ਤਾਂ ਭਾਜਪਾ ਜ਼ਰੂਰੀ ਹੈ।
ਮੈਂ ਸਮਝਦਾ ਵੀ ਭਾਜਪਾ ਨੂੰ ਤਾਂ ਪੰਜਾਬ ਦੇ ਲੋਕਾਂ ਨੇ ਵੜਨ ਨਹੀਂ ਦੇਣਾ ਪਿੰਡਾਂ 'ਚ। ਤਾਂ ਪੰਜਾਬ ਭਾਜਪਾ ਨੇ ਪੰਜਾਬ ਨਾਲ ਦਰੋਹ ਕਮਾਇਆ, ਝੂਠ ਬੋਲਿਆ, ਕਿਸਾਨ ਭਰਾਵਾਂ ਨਾਲ ਠੱਗੀ ਲਾਈ ਆ, ਵੱਡੀ ਠੱਗੀ ਲਾਈ ਆ। ਪੰਜਾਬ ਪੰਜਾਬੀਆਂ ਨੂੰ ਕਹਿ ਕੇ ਵੀ ਅਸੀਂ ਐਮ ਐਸ ਪੀ ਗਾਰੰਟੀ ਦੇਵਾਂਗੇ, ਭੱਜੇ ਨੇ ਉਸ ਗੱਲ ਤੋਂ। ਅਤੇ ਪੰਜਾਬ ਆ ਜਿਹੜਾ, ਪੰਜਾਬ ਦੇ ਲੋਕ ਨੇ ਕਦੇ ਮਾਫ ਨਹੀਂ ਕਰਦੇ, ਜੋ ਪੰਜਾਬ ਦੇ ਨਾਲ ਦਰੋਹ ਕਮਾਉਂਦਾ ਉਹਨੂੰ ਇਹ ਪੰਜਾਬ ਦੇ ਵਿੱਚ ਵੜਨ ਨਹੀਂ ਦਿੰਦੇ।
ਕੀ ਲੱਗਦਾ ਜੇ ਭਾਜਪਾ ਆ ਗਈ, ਕਿਹੋ ਜਿਹੇ ਹਾਲਾਤ ਹੋਣਗੇ?
ਪੰਜਾਬ ਤੇ ਭਾਜਪਾ ਆ ਗਈ ਤਾਂ ਇੱਥੇ ਪ੍ਰਾਈਵੇਟ ਕਲਚਰ ਫੈਲ ਜਾਣਾ ਜੀ, ਕਿਸਾਨ ਫੇਲ ਹੋ ਜਾਣਾ, ਪੰਜਾਬ ਦਾ ਸੂਬਾ ਫੇਲ ਹੋ ਜਾਊਗਾ।
ਤੁਸੀਂ ਕੀਮਤੀ ਜਿਹੜੀ ਆਪਣੇ ਵਿਚਾਰ ਨੇ ਜਿਹੜੇ ਸਾਡੇ ਚੈਨਲ ਦੇ ਨਾਲ ਸਾਂਝੇ ਕੀਤੇ ਨੇ ਜੱਸਾ ਖੋਜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਸੋ ਇਹ ਸੀਗੇ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੇ ਮੁੱਖ ਬੁਲਾਰੇ ਜੱਸਾ ਖੋਖ, ਤੇ ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।